ਹੜ੍ਹਾਂ ਤੋਂ ਬਾਅਦ ਹੋਈ ਬਰਬਾਦੀ ਦਾ ਮੰਜ਼ਰ ਦਿਖਾ ਰਹੇ ਹਾਂ। ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਦਾ ਪਿੰਡ ਹੈ ਦਰਿਆ ਮੂਸਾ।
ਤੇ ਇੱਥੇ ਤੇ ਇਹ ਹਾਲ ਜੇ, ਕਿੱਕਰਾਂ ਦੇ ਫੁੱਲਾਂ ਦੀ ਕੌਣ ਕਰਿੰਦਾ ਰਾਖੀ, ਬਾਰਡਰ ਦੇ ਲੋਕਾਂ ਦਾ ਕੋਈ ਨਾ ਬਣਦਾ ਵਾਲੀ ਜੇ।
ਕਿੰਨਾ ਕੁ ਨੁਕਸਾਨ ਹੋ ਗਿਆ ਫਸਲ ਦਾ?
ਫਸਲ ਜੀ ਮੇਰੇ ਕੋਲ ਹੀ ਸਾਢੇ ਕੁ ਤਿੰਨ ਕਿੱਲੇ ਥਾਂ ਵਾ ਜਿਹੜਾ ਵਾ, ਉਹਦੇ ਵਿੱਚ ਸ- ਪੈ ਗਈ ਰੇਤ ਤੇ ਮੁੰਜਰਾਂ ਚਿੱਟੀਆਂ ਹੋ ਗਈਆਂ।
ਬੇਟੀ ਦਾ ਵਿਆਹ ਰੱਖਿਆ।
ਘਰ
ਕਿਹਦੀ?
ਇਹਨਾਂ ਦੀ ਦਾ।
ਘਰ ਗੁੜੀਆ ਦਾ ਵਿਆਹ ਰੱਖਿਆ ਸੀ ਤੇ ਉਹ ਬੜੀ ਬੁਰੀ ਸੀ ਤੇ ਲੀੜੇ ਲੂੜੇ ਖਰਾਬ ਹੋ ਗਏ ਆ।
ਬਰੀ ਬੁਰੀ ਲਿਆਂਦੀ, ਸਾਰਾ ਖਰਾਬ ਹੋ ਰਿਹਾ, ਸਾਰਾ ਕੁਛ ਹੀ ਖਰਾਬ।
ਅਸੀਂ ਪੱਚੀ ਛੱਬੀ ਦਾ।
ਕਿੰਨੀ ਤਰੀਕ ਦਾ ਵਿਆਹ ਜੀ? ਇਸੇ ਸਤੰਬਰ ਦਾ?
ਅਗਲੇ
ਅਕਤੂਬਰ ਦਾ। ਹੁਣ ਗੁੰਜਾਇਸ਼ ਹੈਗੀ ਹੈ ਜੀ ਕਰਨ ਦੀ ਜਿਹੜਾ ਕੁਝ?
ਅਜੇ ਅਜੇ ਜੀ ਜਿਨ੍ਹਾਂ ਨੂੰ ਪਹਿਲਾਂ ਪੁੱਛੇ ਸੀ ਪੈਸੇ ਤੇ ਉਹ ਹੁਣ ਉਹ ਵੀ ਆਂਦੇ ਵੀ ਹਰ ਫਸਲ ਤੇ ਮਾਰੀ ਗਈ, ਅਸੀਂ ਤੁਹਾਨੂੰ ਕਿੱਥੋਂ ਦਈਏ।
ਇਹਨਾਂ ਦਾ ਨੰਬਰ ਹੈ ਜੀ ਤਿਰਾਸੀ ਛੇ ਸੌ ਪੰਜ ਪੰਤਾਲੀ ਅੱਠ ਪਚਾਨਵੇਂ। ਸਾਡੀ ਭੈਣ ਆ ਉਹ ਹੈਂ, ਉਹਦਾ ਵਿਆਹ ਇਸ ਤਰ੍ਹਾਂ ਨਹੀਂ ਰੁਕੂਗਾ।
ਠੀਕ ਹੈ, ਠੀਕ
ਪੈਸੇ ਤੁਹਾਨੂੰ ਫੜਨ ਦੀ ਲੋੜ ਨਹੀਂ, ਤੁਸੀਂ ਬਰੀ ਲਿਆਂਦੀ ਸੀ ਤਾਂ ਜੇ ਉਹ ਨੁਕਸਾਨ ਹੋ ਗਿਆ ਕੋਈ ਗੱਲ ਨਹੀਂ, ਉਹ ਸਾਰਾ ਕਰਾਂਗੇ ਜੀ।
ਠੀਕ ਹੈ।
ਅਗਲੇ ਬੰਨੇ ਤੱਕ ਭਾਲ ਹੈ ਨਾ ਆਪਾਂ ਇਹਦੇ ਵਿੱਚ ਹਜੇ ਟਰੈਕਟਰ ਚਲਾ ਸਕਦੇ ਹਾਂ, ਨਾ ਰੇਤਾ ਕਿਸੇ ਬੰਨੇ, ਰੇਤਾ ਵੀ ਨਹੀਂ ਹੈਗੀ, ਇਹ ਪੱਥਰ ਹੈ। ਇਹ ਨਾ ਰੇਤਾ ਦੇ ਕੰਮ ਆਉਣਾ, ਇਹਨਾਂ ਨਾ ਮਿੱਟੀ ਦੇ ਕੰਮ ਆਉਣਾ। ਹੁਣ ਜ਼ਮੀਨ ਮਾਂ ਹੁੰਦੀ ਹੈ ਬੰਦੇ ਦੀ, ਜੇਕਰ ਆਪਾਂ ਇਹਨੂੰ ਛੱਡ ਤੇ ਸਕਦੇ ਨਹੀਂਗੇ। ਹੁਣ ਜਿਹੜੀ ਫਸਲ ਮਾਰੀ ਗਈ ਉਹ ਤਾਂ ਗੌਰਮੈਂਟ ਜੇਕਰ ਕਹਿੰਦੀ ਹੈ ਵੀਹ ਹਜ਼ਾਰ ਰੁਪਈਆ ਤੇ ਵੀਹ ਹਜ਼ਾਰ ਤੇ ਕੁਛ ਵੀ ਨਹੀਂ ਹੈਗਾ।
ਮੇਰੀ ਅੱਧਾ ਕੁ ਕਿੱਲਾ ਫਸਲ ਆ। ਦੂਸਰਾ ਮੈਂ ਅਖੰਡ ਪਾਠੀ ਆ ਅਤੇ ਉਹਦਾ ਮੈਨੂੰ ਲਾ ਲਓ ਕੋਈ ਦਸ ਕੁ ਹਜ਼ਾਰ ਮਹੀਨਾ ਜਿਹੜੀ ਆਮਦਨ ਆ। ਅਤੇ ਹੁਣ ਮੇਰੀ ਪੈਲੀ ਇਸ ਦਰ 'ਤੇ ਜਾ ਚੁੱਕੀ ਕਿ ਜਿਹੜੀ ਬਿਲਕੁਲ ਠੀਕ ਨਹੀਂ ਹੋ ਸਕਦੀ। ਪੰਜ ਮੇਰੇ ਮੈਂਬਰ ਨੇ ਘਰ ਦੇ, ਜਿਨ੍ਹਾਂ ਦਾ ਖਰਚਾ ਮੇਰੇ ਸਿਰ 'ਤੇ। ਮੇਰੇ ਡੈਡੀ ਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਘਰ ਮੇਰੇ ਦਾ ਜਿਹੜਾ ਉਹ ਤੁਸੀਂ ਜਾ ਕੇ ਵੇਖ ਸਕਦੇ ਆ, ਫਰਸ਼ ਫੁਰਸ਼ ਮਤਲਬ ਵੀ ਪਾੜ ਗਏ ਨੇ, ਨੁਕਸਾਨ ਹੋ ਗਿਆ। ਉਹ ਵੀ ਪਹਿਲਾਂ ਮੈਨੂੰ ਸੇਵਾ 'ਤੇ ਬਣਾ ਕੇ ਦਿੱਤਾ ਸੀ ਕਿਸੇ ਨੇ ਅਤੇ ਇਸ ਟਾਈਮ ਉਹਦਾ ਵੀ ਨੁਕਸਾਨ ਹੋ ਗਿਆ। ਅਤੇ ਤੁਸੀਂ ਦੱਸੋ ਵੀ ਹੁਣ ਅਸੀਂ ਜਿਹੜੀ ਇੰਨੇ ਮਿਡਲ ਕਲਾਸ ਲੋਕ ਆ, ਉਹ ਕੀ ਕਰਾਂਗੇ ਦੱਸੋ?
ਕਿੰਨਾ ਨੁਕਸਾਨ ਹੋ ਗਿਆ ਭਾਜੀ ਆਪਣਾ?
ਕੁੱਲ ਟੋਟਲ ਮਿਲਾ ਕੇ ਵੇਖਿਆ ਜਾਵੇ ਸਾਢੇ ਕੁ ਪੰਜ ਕਿੱਲੇ ਦੇ ਲਾਗੇ ਜਾ ਕੇ ਜਿਹੜਾ ਮੇਰਾ ਨੁਕਸਾਨ ਹੋਇਆ ਵੀਰ ਜੀ।
ਖਤਮ ਹੀ ਹੋ ਗਈ ਸਾਰੀ ਜੀ?
ਆਹ ਵੇਖੋ ਵੀਰ ਜੀ, ਖਤਮ ਹੀ ਹੈ ਸਾਰਾ ਕੁਛ, ਮਤਲਬ ਰਿਹਾ ਹੀ ਕੱਖ ਨਹੀਂ ਗਾ, ਰੇਤਾ ਪੈ ਗਈ ਹੈ।
ਕੋਈ ਵੀ ਨਹੀਂ ਬੰਦਾ ਆਇਆ ਸਰਕਾਰ ਦਾ?
ਸਰ ਇੱਕ ਵੀ ਨਹੀਂ ਆਇਆ।
ਜਿਹੜਾ ਤੁਸੀਂ ਚੁਣਿਆ ਹੋਇਆ ਐਮ ਐਲ ਏ?
ਮੈਂ ਨਾ ਸਰ ਕੋਈ ਨਹੀਂ, ਸਾਡੇ ਕੋਲ ਤਾਂ ਕੋਈ ਵੜਿਆ। ਮੈਨੂੰ ਮਹੀਨਾ ਹੋ ਗਿਆ ਘਰ ਬੈਠੇ। ਉਹ ਇੱਥੋਂ ਤੱਕ ਨਹੀਂ ਆਏ, ਉਹ ਉਸ ਪਾਰ ਤੋਂ ਹੋ ਕੇ ਚਲੇ ਗਏ।
ਵੋਟਾਂ ਟਾਈਮ ਤਾਂ ਫਿਰ ਘਰ ਦੇ ਐਨ ਅੰਦਰ ਤੱਕ ਚਾਹਾਂ ਪੀ ਕੇ।
ਭਾਜੀ ਭਾਏ ਪੈਰੀਂ ਹੱਥ ਲਾਉਂਦੇ ਉਦੋਂ ਤੇ।
ਮਾਰ ਸਾਨੂੰ ਵੀਰ ਜੀ ਦੋ ਪ੍ਰਕਾਰ ਦੀ ਪੈਂਦੀ ਹੈ। ਜਦੋਂ ਬਾਰਡਰ ਤੇ ਹਿਲਜੁਲ ਹੁੰਦੀ ਹੈ ਉਦੋਂ ਵੀ ਸਾਨੂੰ ਜੁੱਲੇ ਬਿਸਤਰੇ ਚੁੱਕ ਕੇ ਪਿੱਛੇ ਜਾਣਾ ਪੈਂਦਾ। ਦੂਜੀ ਮਾਰ ਜਦੋਂ ਸਾਉਣ ਭਾਦਰੋਂ ਦੇ ਵਿੱਚ ਪਾਣੀ ਆਉਂਦੇ ਆ, ਇੱਕ ਮਾਰ ਸਾਨੂੰ ਉਹ ਪੈ ਗਈ।
ਅਸੀਂ ਆਪਣੇ ਇਹਦੇ ਵਿੱਚ ਸਾਡੇ ਬੱਚਿਆਂ ਦੀ ਪੜ੍ਹਾਈ ਨੂੰ ਵੀ ਅਸਰ ਪੈਣ ਡਿਆ, ਤਾਂ ਹੀ ਤਾਂ ਬਾਰਡਰ ਦੀ ਬੈਲਟ ਦੇ ਵਿੱਚੋਂ ਨਾ ਕੋਈ ਅਫਸਰ ਬਣ ਡਿਆ, ਕਿਉਂਕਿ ਜਦੋਂ ਹੀ ਬੱਚੇ ਕਿਤੇ ਆਪਣਾ ਥੋੜ੍ਹਾ ਜਿਹਾ ਪੜ੍ਹ ਪੜ੍ਹਾਈ ਸਟਾਰਟ ਹੁੰਦੀ ਹੈ ਜਾਂ ਲੜਾਈ ਲੱਗ ਜਾਂਦੀ ਜਾਂ ਪਾਣੀ ਆ ਜਾਂਦਾ।
ਹਾਂਜੀ,
ਇੱਥੇ ਕੁੜੀ ਨਹੀਂ ਦੇਣੀ ਕਿਸੇ ਨੇ। ਆ ਤੁਸੀਂ ਹੁਣ ਦੇ ਹਾਲਾਤ ਦੇਖ ਲਓ। ਹੁਣ ਮੰਨ ਲਓ ਘੋਨੇ ਮਾਲ ਮਾਛੀ ਵਾਲੇ ਸਾਡੇ ਪਿੰਡ ਆ, ਸਾਨੂੰ ਇੱਥੇ ਕਿਹੜੇ ਨੇ ਮੰਨ ਲਾ ਗਾਂਹ ਮੁੰਡੇ ਮੁੰਡਿਆਂ ਨੂੰ ਕੁੜੀ ਨਹੀਂ ਦੇਣੀ ਕਿਸੇ ਨੇ।
ਗਲਤੀ ਕੀਤੀ ਹੈ ਭਾਜੀ। ਉਹ ਆਉਂਦੇ ਆ ਫਿਰ ਆਪਾਂ ਸਵਾਲ ਵੀ ਨਹੀਂ ਕਰਦੇ ਤੇ ਅਸੀਂ ਵੀ ਪਿੱਛੇ ਚਮਚਾਗਿਰੀਆਂ ਬਹੁਤ ਕਰਦੇ ਆ ਜੀ ਆਪਾਂ। ਜਕਾਰਾ ਤਾਂ ਐਡੀ ਲੰਬੀ ਬਾਂਹ ਹੁੰਦੀ ਨਹੀਂ ਜਿੱਡੀ ਕੱਢ ਲੈਂਦੇ ਆਪਾਂ।
ਜੇਕਰ ਸਾਨੂੰ ਗੌਰਮੈਂਟ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੰਦੀ ਹੈ, ਮੁਆਵਜ਼ਾ ਤਾਂ ਹੋ ਗਿਆ ਫਸਲ ਦਾ, ਚਲੋ ਗੌਰਮੈਂਟ ਨੇ ਸਾਨੂੰ ਖਰਚਾ ਦੇ ਦਿੱਤਾ, ਲੇਕਿਨ ਜਿਹੜੀ ਆਹ ਬਿਪਤਾ ਪਈ ਹੈ, ਜਿਹੜੀ ਆਹ ਬਿਪਤਾ ਪਈ ਇਹ ਵੀਰ ਜੀ ਰੇਤਾ ਆਹ ਵੇਖੋ, ਆਹ ਰੇਤਾ ਹੈ ਹੀ ਨਹੀਂ ਗੀ, ਕੱਸੂ ਹੈ, ਇਹਨੂੰ ਕਿੱਥੇ ਵੇਚਾਂਗੇ ਅਸੀਂ?
ਹੂੰ ਉਹ ਕਹਿੰਦੇ ਰੇਤਾ, ਜਿਹਦਾ ਰੇਤਾ ਉਹ ਵੇਚੋ, ਕਹਿੰਦੇ ਵੇਚੋ। ਸਤਿ ਸ਼੍ਰੀ ਅਕਾਲ ਜੀ। ਹੜ੍ਹਾਂ ਤੋਂ ਬਾਅਦ ਹੋਈ ਬਰਬਾਦੀ ਦਾ ਮੰਜ਼ਰ ਦਿਖਾ ਰਹੇ ਹਾਂ। ਉਹਨਾਂ ਭਰਾਵਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਤੇ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਿਸੇ ਤਰ੍ਹਾਂ ਦੇ ਨਾਲ, ਉਹਨਾਂ ਦੀ ਮਦਦ ਕਿਸੇ ਤਰ੍ਹਾਂ ਦੇ ਨਾਲ ਹੋ ਜਾਵੇ, ਉਹਨਾਂ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਕਿੱਥੇ ਕਿੱਥੇ ਨੁਕਸਾਨ ਹੈ ਤੇ ਉਹ ਲੋਕ ਫਿਰ ਉਹਨਾਂ ਪਿੰਡਾਂ ਦੇ ਵਿੱਚ ਪਹੁੰਚ ਜਾਣ। ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਦਾ ਪਿੰਡ ਹੈ ਦਰਿਆ ਮੂਸਾ। ਮਲਕਪੁਰ ਪਿੰਡ ਦਿਖਾਇਆ ਸੀਗਾ, ਉਹਦੇ ਨਾਲ ਹੀ ਪੈਂਦਾ ਇਹ ਵੀ ਪਿੰਡ ਦਰਿਆ ਮੂਸਾ। ਤਾਂ ਇੱਥੇ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਹ ਹੜ੍ਹ ਪ੍ਰਭਾਵਿਤ ਏਰੀਆ, ਕਿਉਂਕਿ ਰਾਵੀ ਨਾਲ ਪੈਂਦਾ, ਇਹ ਰਾਵੀ ਦਰਿਆ ਤੇ ਇਹਦੇ ਪਾਰ ਵੀ ਜ਼ਮੀਨਾਂ ਹੈ। ਤੇ ਵੈਸੇ ਵੀ ਇੱਕ ਗੱਲ ਇਹਨਾਂ ਦੀ ਮੈਂ ਦੱਸ ਦੇਣਾ ਚਾਹੁੰਦਾ ਇੱਥੇ ਵੀ ਪਿੰਡ ਵਾਲਿਆਂ ਨੇ ਜੇ ਵੈਸੇ ਵੀ ਆਪਣੀਆਂ ਜ਼ਮੀਨਾਂ ਦੇ ਵਿੱਚ ਪਾਰ ਜਾਣਾ ਹੁੰਦਾ ਹੈ ਜਾਂ ਹੋਰ ਪਾਸੇ ਇੱਧਰ, ਤਾਂ ਇੱਕ ਆਰਜੀ ਟੈਂਪਰੇਰੀ ਪੁਲ ਇੱਥੇ ਲੱਗਦਾ ਹੈ ਜੀ, ਤੇ ਉਹਦੇ ਰਾਹੀਂ ਫਿਰ ਆਵਾਜਾਈ ਜਿਹੜੀ ਹੁੰਦੀ ਹੈ, ਨਹੀਂ ਤਾਂ ਬੇੜਿਆਂ ਰਾਹੀਂ ਹਲੇ ਵੀ ਇਹ ਪਾਰ ਕਰਦੇ ਆ ਇਸ ਦਰਿਆ ਨੂੰ। ਆ ਬੇੜੇ ਦਿੱਤੇ ਹੋਏ ਆ ਸਰਕਾਰੀ ਇਹਨਾਂ ਨੂੰ, ਤੇ ਇਹਨਾਂ ਦੇ ਜ਼ਰੀਏ ਫਿਰ ਆਪਣੀਆਂ ਜ਼ਮੀਨਾਂ ਦੀ ਵਹਾਈ ਵਾਹ ਵਹਾਈ ਜਾਂ ਹੋਰ ਦੇਖ ਰੇਖ ਕਰਦੇ ਆ। ਸੋ ਪਿੰਡ ਦੇ ਲੋਕ ਨੇ, ਗੱਲਬਾਤ ਕਰਦੇ ਹਾਂ ਅਸੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਤੁਹਾਡਾ ਜੀ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ। ਕਿੰਨਾ ਨੁਕਸਾਨ ਹੋ ਗਿਆ ਭਾਜੀ ਆਪਣਾ?
ਮੇਰਾ ਵੀਰ ਜੀ ਜੇਕਰ ਵੇਖਿਆ ਜਾਵੇ ਨੁਕਸਾਨ, ਜਿੱਥੇ ਆਪਾਂ ਖੜ੍ਹੇ ਹਾਂ ਇਹ ਇਲਾਕੇ ਨੂੰ ਡੇਢ ਕਿੱਲਾ ਮੇਰਾ ਵੀਰ ਜੀ ਥਾਂ ਇਹ ਆ, ਡੇਢ ਕਿੱਲਾ ਮੇਰਾ, ਦੋ ਕਿੱਲੇ ਦਰਿਆਓਂ ਪਾਰ ਜਿੱਥੇ ਪੁਲ ਵੱਜਦਾ ਵਾ ਆਰਜੀ ਤੌਰ 'ਤੇ, ਉਹ ਵੀ ਝੋਨਾ ਉਹ ਵੀ ਪੂਰਾ ਬਰਬਾਦ ਹੋ ਗਿਆ, ਕੁਛ ਰੇਤਾ ਪੈ ਗਈ ਹੈ ਇਹਦੇ ਵਿੱਚ ਵੀ, ਕੁਛ ਬਰਬਾਦ ਬਰਬਾਦ ਹੀ ਹੋ ਗਿਆ ਸਾਰਾ, ਰੇਤਾ ਪੈ ਗਈ ਹੈ। ਦੋ ਕਿੱਲੇ ਮੇਰਾ ਵੀਰ ਜੀ ਇਹਦੇ ਨਾਲ ਹੀ ਦਰਿਆ ਦੇ ਲੱਗੇ ਜਾ ਕੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਕੁੱਲ ਟੋਟਲ ਮਿਲਾ ਕੇ ਵੇਖਿਆ ਜਾਵੇ ਸਾਢੇ ਕੁ ਪੰਜ ਕਿੱਲੇ ਦੇ ਲਾਗੇ ਜਾ ਕੇ ਜਿਹੜਾ ਮੇਰਾ ਨੁਕਸਾਨ ਹੋਇਆ ਵੀਰ ਜੀ।
ਖਤਮ ਹੀ ਹੋ ਗਈ ਸਾਰੀ ਜੀ?
ਆਹ ਵੇਖੋ ਵੀਰ ਜੀ, ਖਤਮ ਹੀ ਹੈ ਸਾਰਾ ਕੁਛ, ਮਤਲਬ ਰਿਹਾ ਹੀ ਕੱਖ ਨਹੀਂ ਗਾ, ਰੇਤਾ ਪੈ ਗਈ ਹੈ। ਅਗਲੇ ਬੰਨੇ ਤੱਕ ਭਾਲ ਹੈ, ਨਾ ਆਪਾਂ ਇਹਦੇ ਵਿੱਚ ਹਜੇ ਟਰੈਕਟਰ ਚਲਾ ਸਕਦੇ ਹਾਂ, ਨਾ ਰੇਤਾ ਕਿਸੇ ਬੰਨੇ, ਰੇਤਾ ਵੀ ਨਹੀਂ ਹੈਗੀ, ਇਹ ਪੱਥਰ ਹੈ, ਇਹ ਨਾ ਰੇਤਾ ਦੇ ਕੰਮ ਆਉਣਾ, ਇਹਨਾਂ ਨਾ ਮਿੱਟੀ ਦੇ ਕੰਮ ਆਉਣਾ। ਹਾਂਜੀ ਵੀਰ ਜੀ।
ਬੱਚੇ ਕਿੰਨੇ ਜੀ ਆਪਣੇ?
ਬੱਚਾ ਇੱਕ ਲੜਕਾ ਜੀ। ਹਾਂਜੀ।
ਕੀ ਕਰਦਾ ਜੀ?
ਉਹ ਅਜੇ ਵੇਖੋ ਪੜ੍ਹਦਾ ਹੀ ਹੈ ਜੀ, ਛੋਟਾ ਬੱਚਾ।
ਤੁਸੀਂ ਖੇਤੀ ਤੇ ਨਿਰਭਰ ਹੋ ਜਾਂ ਕੰਮ ਹੈ ਤੁਹਾਡਾ ਕੋਈ?
ਨਹੀਂ, ਖੇਤੀ ਤੇ ਨਿਰਭਰ ਹੈ ਜੀ।
ਅੱਛਾ।
ਹਾਂਜੀ।
ਸਾਰੀ ਉਹ ਉਹ ਵੀ ਬਰਬਾਦ ਹੋ ਗਈ ਫਸਲ?
ਹਾਂਜੀ, ਉਹ ਵੀ ਪੰਜ ਕਿੱਲੇ ਥਾਂ ਸੀ ਜੀ, ਪੰਜ ਦਾ ਪੰਜ ਕਿੱਲੇ ਬਰਬਾਦ ਹੈ। ਚਲੋ ਇੱਕ ਦੋ ਕਿੱਲੇ ਹੈਗੇ ਪਰਲੇ ਬੰਨੇ, ਉਹਨਾਂ ਵਿੱਚ ਵੀ ਪਾਣੀ ਫਿਰ ਗਿਆ। ਉਹ ਵੀ ਬਰਬਾਦ ਵਾਲਾ ਕੰਮ ਆ, ਵੇਖਣ ਨੂੰ ਹਰੇ ਜਾਪਦੇ ਆ, ਲੇਕਿਨ ਮੁੰਜਰਾਂ ਦੇ ਪੱਲੇ ਕੱਖ ਨਹੀਂ ਹੈਗਾ। ਹਾਂਜੀ।
ਹੁਣ ਫਿਰ ਭਰਪਾਈ ਭਾਜੀ ਉਹਦੇ ਲਈ ਇੰਨਾ ਕੁ ਝੱਲਣ ਦੀ ਸਮਰੱਥਾ ਹੈਗੀ ਹੈ ਜੀ ਵੀ ਮੁੜ ਕੇ ਪੈਰਾਂ 'ਤੇ ਖਲੋ ਸਕੋ ਤੁਸੀਂ ਉਹ?
ਵੇਖੋ ਜੀ, ਜੱਟ ਜ਼ਿਮੀਂਦਾਰ ਬੰਦੇ ਆ, ਹੁਣ ਜ਼ਮੀਨ ਮਾਂ ਹੁੰਦੀ ਹੈ ਬੰਦੇ ਦੀ। ਜੇਕਰ ਆਪਾਂ ਇਹਨੂੰ ਛੱਡ ਤੇ ਸਕਦੇ ਨਹੀਂਗੇ, ਕਿਉਂਕਿ ਇਹਨੂੰ ਲੇਵਲ ਵੀ ਕਰਨਾ ਪਏਗਾ। ਹੁਣ ਜਿਹੜੀ ਫਸਲ ਮਾਰੀ ਗਈ ਉਹ ਤਾਂ ਗੌਰਮੈਂਟ ਜੇਕਰ ਕਹਿੰਦੀ ਹੈ ਵੀਹ ਹਜ਼ਾਰ ਰੁਪਈਆ, ਤੇ ਵੀਹ ਹਜ਼ਾਰ ਤੇ ਕੁਛ ਵੀ ਨਹੀਂ ਹੈਗਾ। ਹਾਂਜੀ, ਅਤੇ ਇਹਨੂੰ ਲੇਵਲ ਵੀ ਕਰਨਾ ਪਏਗਾ, ਇਹਨੂੰ ਸਾਰਾ ਕੁਝ ਕਰਨਾ ਪਏਗਾ। ਅਤੇ ਜੇਕਰ ਹੋ ਸਕਦਾ ਕਿਤੇ ਸਪੋਰਟ ਹੁੰਦੀ ਤਾਂ ਬੜੀ ਮਿਹਰਬਾਨੀ, ਜੇਕਰ ਨਹੀਂ ਸਪੋਰਟ ਹੋਏਗੀ ਤਾਂ ਆਪਣੇ ਕੋਲੋਂ ਇੱਧਰ ਉੱਧਰੋਂ ਕਰਾਂਗੇ, ਫਿਰ ਕਿਤੇ ਨਾ ਕਿਤੇ ਲੇਵਲ ਤਾਂ ਕਰਾਂਗੇ ਇਹਨੂੰ। ਹਾਂਜੀ।
ਤਾਂ ਦਰਿਆ ਮੂਸਾ ਦੇ ਵਿੱਚ ਵੀ ਇੱਥੇ ਟਰੈਕਟਰਾਂ ਦੀ ਵੀ ਲੋੜ ਪੈਣੀ ਹੈ ਬਾਈ ਜੀ, ਨੁਕਸਾਨ ਕਾਫੀ ਹੈ ਜ਼ਮੀਨਾਂ ਦਾ ਵੀ।
ਹਾਂਜੀ ਵੀਰ ਜੀ, ਇੱਧਰ ਹੀ ਨਹੀਂ ਨੁਕਸਾਨ, ਨੁਕਸਾਨ ਦਰਿਆਓਂ ਪਾਰ ਹੋਰ ਵੀ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੈ। ਹਾਂਜੀ, ਜੇਕਰ ਵੇਖਿਆ ਜਾਵੇ ਤਾਂ ਦਰਿਆਓਂ ਨਾਲ ਪੂਰੀ ਦੀ ਪੂਰੀ ਬੈਲਟ ਇਹ ਜਿੰਨੀ ਦਰਿਆ ਦੇ ਲਾਗੇ ਲਾਗੇ ਜਾਂਦੀ ਹੈ, ਸਾਰਾ ਹੀ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੈ। ਫਿਰ ਦਰਿਆਓਂ ਜੰਗਲਾਤ ਹੈ, ਜੰਗਲਾਤ ਤੋਂ ਪਰਲੇ ਬੰਨੇ ਵੀ ਜਿੰਨਾ ਨੁਕਸਾਨ ਸਾਰਾ ਲੋਕਾਂ ਦਾ, ਮਤਲਬ ਕਿ ਚਾਰ ਪੰਜ ਸੌ ਕਿੱਲਾ ਜ਼ਮੀਨ ਹੈਗੀ ਲੋਕਾਂ ਦੀ ਦਰਿਆਓਂ ਪਾਰ, ਸਾਰੀ ਨੁਕਸਾਨੀ ਗਈ ਹੈ।
ਕੀ ਨਾਮ ਤੁਹਾਡਾ ਜੀ?
ਗੁਰਮੇਜ ਸਿੰਘ ਜੀ।
ਹਾਂਜੀ, ਗੁਰਮੇਜ ਸਿੰਘ।
ਗੁਰਮੇਜ ਸਿੰਘ।
ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਕੁ ਨੁਕਸਾਨ ਹੈ ਜੀ?
ਘਰਾਂ ਦੇ ਵਿੱਚ ਪੰਜਾਹ ਪਰਸੈਂਟ ਨੁਕਸਾਨ ਹੋ ਗਿਆ ਲੋਕਾਂ ਦਾ, ਪਾਣੀ ਫਿਰ ਗਿਆ, ਕੋਠੇ ਜਿਹੜੇ ਨੇ ਪਾਟ ਗਏ ਨੇ, ਤੇੜਿਆਂ ਪਈਆਂ ਅਤੇ ਕੁਛ ਕਣਕ ਖਰਾਬ ਹੋ ਗਈ, ਕਿਸੇ ਦੇ ਬਿਸਤਰੇ ਖਰਾਬ ਹੋ ਗਏ, ਕੱਪੜੇ ਖਰਾਬ ਹੋਏ, ਕਈਆਂ ਦੀਆਂ ਫਰਿੱਜਾਂ, ਮਸ਼ ਵਾਸ਼ਿੰਗ ਮਸ਼ੀਨਾਂ ਖਰਾਬ ਹੋ ਗਈਆਂ। ਅਤੇ ਇੱਥੇ ਤਾਂ ਇਹ ਹਾਲ ਜੇ, ਕਿੱਕਰਾਂ ਦੇ ਫੁੱਲਾਂ ਦੀ ਕੌਣ ਕਰਿੰਦਾ ਰਾਖੀ, ਬਾਰਡਰ ਦੇ ਲੋਕਾਂ ਦਾ ਕੋਈ ਨਾ ਬਣਦਾ ਵਾਲੀ ਜੇ। ਧਾਰਮਿਕ ਸੰਸਥਾਵਾਂ, ਗੁਰੂ ਪੰਥ ਦੇ ਦਾਸ, ਕੋਈ ਕ੍ਰਿਸ਼ਨ ਕ੍ਰਿਸਚਨ ਚ ਮਸੀਹ ਭਾਈਚਾਰਾ, ਲੋਕਾਂ ਦੀ ਥੋੜ੍ਹੀ ਬਹੁਤੀ ਖਾਣ ਪੀਣ ਵਾਲੀ ਵਸਤੂਆਂ, ਕੋਈ ਪਸ਼ੂਆਂ ਦਾ ਚਾਰਾ ਦੇ ਗਏ ਨੇ। ਬਾਕੀ ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਮਦਦ ਨਹੀਂ ਕੀਤੀ। ਨੁਕਸਾਨ ਤੁਸੀਂ ਵੇਖ ਹੀ ਲਿਆ, ਫਸਲਾਂ ਦਾ ਨੁਕਸਾਨ ਜਿਹੜਾ ਨਾ ਤਕਰੀਬਨ ਅੱਸੀ ਪਰਸੈਂਟ ਤੋਂ ਜ਼ਿਆਦਾ ਹੋ ਗਿਆ। ਜੇ ਦਸ ਵੀਹ ਪਰਸੈਂਟ ਬਚੀਆਂ ਨੇ ਤਾਂ ਉਹ ਤਾਂ ਖਰਚਾ ਵੀ ਨਹੀਂ ਮੁੜਨਾ, ਮਸ਼ੀਨ ਵਾਲੇ ਵੱਢਣ ਦਾ ਵੀ ਨਹੀਂ ਖਰਚਾ ਮਿਲਣਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਲੋਕਾਂ ਦੀ ਸਹਾਇਤਾ ਕਰੇ।
ਕੋਈ ਅਫਸਰ ਨਹੀਂ ਆਇਆ ਜਦੋਂ ਤੁਹਾਨੂੰ ਜਦੋਂ ਤੁਸੀਂ ਜਦੋਂ ਤੁਸੀਂ ਹੜ੍ਹਾਂ ਦੀ ਮਾਰ ਝੱਲ ਰਹੇ ਸੀ, ਪਾਣੀ ਸੀ, ਉਦੋਂ ਆਇਆ ਸੀ ਕੋਈ?
ਉਦੋਂ ਨਹੀਂ ਆਇਆ ਕੋਈ, ਬਾਅਦ 'ਚ ਆਏ ਨੇ ਅਤੇ ਉਹ ਵੇਖ ਜਾਂਚ ਕੇ ਚਲ ਗਏ ਨੇ।
ਹਾਂਜੀ।
ਬਿਲਕੁਲ ਨਹੀਂ, ਕੋਈ ਨਹੀਂ ਜੀ, ਅੱਜ ਤੱਕ ਕੋਈ ਨਹੀਂ ਸਾਡੇ ਕੋਲ ਪਹੁੰਚਿਆ। ਹਾਂਜੀ, ਜੋ ਤੋਂ ਸਤਾਈ ਤਰੀਕ ਤੋਂ ਇੱਥੇ ਪਾਣੀ ਆਇਆ ਪਿੰਡ ਦੇ ਵਿੱਚ, ਉਸ ਤੋਂ ਅੱਜ ਤੱਕ ਸੋਲਾਂ ਤਰੀਕ ਹੋ ਗਈ ਹੈ, ਪਰ ਅੱਜ ਤੱਕ ਕੋਈ ਵੀ ਨਹੀਂ ਜੀ ਆਇਆ ਜੀ ਮੌਕੇ 'ਤੇ।
ਅੱਛਾ।
ਇਹ ਸਭ ਵੋਟਾਂ ਲੈਣ ਵਾਸਤੇ ਸਾਰਾ
ਵੋਟਾਂ ਦੇ ਟਾਈਮ ਸਾਰੇ ਆ ਜਾਂਦੇ, ਅੱਗੋਂ ਪਿੱਛੋਂ ਕੋਈ ਨਹੀਂ ਆਉਂਦਾ। ਹੁਣ ਤੁਸੀਂ ਦੇਖ ਲਿਆ, ਤਕਰੀਬਨ ਹੀ ਫਸਲ ਮੇਰੀ ਅੱਧਾ ਕੁ ਕਿੱਲਾ ਫਸਲ ਆ। ਦੂਸਰਾ ਮੈਂ ਅਖੰਡ ਪਾਠੀ ਆ ਅਤੇ ਉਹਦਾ ਮੈਨੂੰ ਲਾ ਲਓ ਕੋਈ ਦਸ ਕੁ ਹਜ਼ਾਰ ਮਹੀਨਾ ਜਿਹੜੀ ਆਮਦਨ ਆ, ਅਤੇ ਹੁਣ ਮੇਰੀ ਪੈਲੀ ਇਸ ਦਰ 'ਤੇ ਜਾ ਚੁੱਕੀ ਕਿ ਜਿਹੜੀ ਬਿਲਕੁਲ ਠੀਕ ਨਹੀਂ ਹੋ ਸਕਦੀ। ਅਤੇ ਤੁਸੀਂ ਖਤਮ, ਅਤੇ ਤੁਸੀਂ ਦੱਸੋ ਕਿ ਮੈਂ ਕਿਵੇਂ ਗੁਜ਼ਾਰਾ ਕਰੂੰਗਾ।
ਖਤਮ।
ਪੰਜ ਮੇਰੇ ਮੈਂਬਰ ਨੇ ਘਰ ਦੇ, ਜਿਨ੍ਹਾਂ ਦਾ ਖਰਚਾ ਮੇਰੇ ਸਿਰ 'ਤੇ। ਮੇਰੇ ਡੈਡੀ ਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਘਰ ਮੇਰੇ ਦਾ ਜਿਹੜਾ ਉਹ ਤੁਸੀਂ ਜਾ ਕੇ ਵੇਖ ਸਕਦੇ ਆ, ਫਰਸ਼ ਫੁਰਸ਼ ਮਤਲਬ ਵੀ ਪਾੜ ਗਏ ਨੇ, ਨੁਕਸਾਨ ਹੋ ਗਿਆ। ਉਹ ਵੀ ਪਹਿਲਾਂ ਮੈਨੂੰ ਸੇਵਾ 'ਤੇ ਬਣਾ ਕੇ ਦਿੱਤਾ ਸੀ ਕਿਸੇ ਨੇ, ਅਤੇ ਇਸ ਟਾਈਮ ਉਹਦਾ ਵੀ ਨੁਕਸਾਨ ਹੋ ਗਿਆ। ਅਤੇ ਤੁਸੀਂ ਦੱਸੋ ਵੀ ਹੁਣ ਅਸੀਂ ਜਿਹੜੀ ਇੰਨੇ ਮਿਡਲ ਕਲਾਸ ਲੋਕ ਆ, ਉਹ ਕੀ ਕਰਾਂਗੇ, ਦੱਸੋ ਵੀ।
ਬੱਚੇ ਕਿੰਨੇ ਭਾਜੀ?
ਬੱਚਾ ਮੇਰੇ ਦੋ ਜੀ। ਹਾਂਜੀ।
ਪੈਰਾਂ ਭਾਰ ਖੜਨ ਦੇ ਲਈ ਜਾਂ ਤਾਂ ਪਿੱਛੇ ਪੈਸਾ ਹੁੰਦਾ ਤੁਸੀਂ ਲਾ ਦਿੰਦੇ, ਉਹ ਵੀ ਤੁਸੀਂ ਗੁਜ਼ਾਰਾ ਜੋ ਗੁਜ਼ਰਾਨ।
ਪੈਰਾਂ ਹਾਂਜੀ, ਗੁਜ਼ਾਰਾ ਪਹਿਲਾਂ ਵੀ ਬਹੁਤ ਮੁਸ਼ਕਲ ਨਾਲ, ਅਜੇ ਤਾਂ ਮਤਲਬ ਇਸ ਸਾਲ ਦੀ ਤਾਂ ਛੱਡੋ, ਪਿਛਲੇ ਸਾਲ ਦੀ ਵੀ ਜਿਹੜੀ ਐਡਮਿਸ਼ਨ ਹੈ ਨਾ ਬੱਚਿਆਂ ਦੀ, ਉਹਦੇ ਵਿੱਚੋਂ ਵੀ ਮੇਰਾ ਕੁਝ ਜਿਹੜਾ ਬਜ- ਬਕਾਇਆ ਸਕੂਲੇ ਦੇਣ ਵਾਲਾ। ਅਤੇ ਹੜ੍ਹ ਆਉਣ ਤੋਂ ਕੁਝ ਕੁ ਦਿਨ ਪਹਿਲਾਂ ਉਹਨਾਂ ਦਾ ਮੈਸੇਜ ਆਇਆ ਸੀ ਕਿ ਜਮ੍ਹਾਂ ਕਰਾਓ, ਅਤੇ ਮੈਸੇਜ ਵੀ ਕੋਈ ਚਲੋ ਥੋੜ੍ਹਾ ਬਹੁਤਾ ਕਰਾਉਂਦੇ ਹਾਂ, ਉਹ ਵੀ ਰਹਿ ਗਿਆ, ਫਿਰ ਅਗਲਾ ਵੀ ਰਹਿ ਗਿਆ, ਅਤੇ ਹੁਣ ਸਾਡੀ ਫਸਲ ਵੀ ਬਰਬਾਦ ਹੋ ਗਈ, ਉਹ ਤੋਂ ਵੀ ਸਾਨੂੰ ਕੋਈ ਆਸ ਨਹੀਂ। ਫਸਲ ਆਉਣ ਦੀ ਤਾਂ ਕਿਤੇ ਸਾਡੀ ਬ- ਜ਼ਮੀਨ ਬਚਣ ਦੀ ਕੋਈ ਆਸ ਨਹੀਂ, ਅਤੇ ਗਾੜੀ ਗੁਜ਼ਾਰਾ ਜਿਹੜਾ ਫਿਰ ਮੁਸ਼ਕਲ ਹੋਣਾ।
ਕੋਈ ਨਹੀਂ ਭਾਜੀ, ਬ- ਆਪਣਾ ਜੇ ਸਰਕਾਰਾਂ ਨਹੀਂ ਕਰ ਰਹੀਆਂ, ਵੈਸੇ ਤਾਂ ਇਹਨਾਂ ਨੂੰ ਬਣਦੀ ਚਾਹੀਦਾ, ਕਿਉਂਕਿ ਅਸੀਂ ਕੋਈ ਭਿਖਾਰੀ ਜਾਂ ਮੰਗਤੇ ਨਹੀਂ ਹੈਗੇ, ਅਸੀਂ ਟੈਕਸ ਦਿੰਦੇ ਹਾਂ ਜੀ, ਅਸੀਂ ਜਾਂ ਇਹ ਚੁਣੇ ਹੋਏ ਆ, ਇਹਨਾਂ ਨੇ ਜ਼ਿੰਮੇਵਾਰੀ ਲਈ ਆ, ਠੇਕਾ ਲਿਆ ਹੋਇਆ।
ਬਿਲਕੁਲ। ਹਾਂਜੀ।
ਪਰ ਜੇ ਨਹੀਂ ਵੀ ਹੁੰਦਾ ਕੋਈ ਗੱਲ ਨਹੀਂ, ਫਿਰ ਗੁਰੂ ਨੇ ਸਿਧਾਂਤ ਤਾਂ ਸਾਨੂੰ ਸੇਵਾ ਦਾ ਬਖਸ਼ਿਆ ਹੀ ਹੋਇਆ ਭਾਜੀ, ਦਸਵੰਧ ਦਾ ਬਖਸ਼ਿਆ ਹੋਇਆ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਤੇ ਤੁਸੀਂ ਦਿਲ ਨਹੀਂ ਛੋਟਾ ਕਰਨਾ ਮੇਰੇ ਵੀਰੇ।
ਨਹੀਂ ਨਹੀਂ।
ਕੀ ਨਾਮ ਤੁਹਾਡਾ ਭਾਜੀ?
ਕਾਰਜ ਸਿੰਘ ਜੀ।
ਕਾਰਜ ਸਿੰਘ, ਠੀਕ ਹੈ।
ਹਾਂਜੀ।
ਬੱਚੇ ਕਿਹੜੀ ਕਿਹੜੀ ਕਲਾਸ ਪੜ੍ਹਦੇ ਭਾਜੀ?
ਇੱਕ ਅੱਠਵੀਂ ਕਲਾਸ 'ਚ ਹੈ ਜੀ, ਦੂਜਾ ਦੂਸਰੀ ਕਲਾਸ 'ਚ ਹੈ।
ਠੀਕ ਹੈ, ਇਹ ਦੋ ਬੇਟੇ, ਠੀਕ ਹੈ ਜੀ।
ਹਾਂਜੀ, ਦੋ ਬੇਟੇ ਹੈ ਜੀ।
ਤਾਂ ਜ਼ਰੂਰ ਤੁਸੀਂ ਆਪਣਾ ਨੰਬਰ ਦੱਸੋ ਭਾਜੀ,
ਚੁਰਾਸੀ ਤਿੰਨ ਸਤੱਤਰ ਡਬਲ ਜ਼ੀਰੋ ਦੋ ਸੌ ਚੁਤਾਲੀ।
ਦੁਬਾਰਾ ਦੱਸ ਦਿਓ।
ਚੁਰਾਸੀ ਤਿੰਨ ਸਤੱਤਰ ਡਬਲ ਜ਼ੀਰੋ ਦੋ ਸੌ ਚੁਤਾਲੀ।
ਚੁਰਾਸੀ ਤਿੰਨ ਸੌ ਸਤੱਤਰ ਦੋ ਜ਼ੀਰੋ ਤਿੰਨ ਸੌ ਚੁਤਾਲੀ। ਇਹ ਕਾਰਜ ਸਿੰਘ ਵੀਰ ਹੋਰੀ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਆ, ਪਾਠੀ ਸਿੰਘ ਦੀ, ਤੇ ਜ਼ਰੂਰ ਇਹਨਾਂ ਦੀ ਅਮ, ਬਣਦੀ ਜਿਹੜੀ ਸ-
ਇੱਕ ਮਹੀਨੇ ਤੋਂ ਤਕਰੀਬਨ ਉਹ ਵੀ ਮੇਰੀਆਂ ਡਿਊਟੀਆਂ ਵੀ ਬੰਦ ਆ ਹੁਣ, ਮਤਲਬ ਅੱਜ ਤੋਂ ਚਾਲੂ ਹੋਈਆਂ।
ਅੱਛਾ।
ਹਾਂ, ਅਤੇ ਤੁਸੀਂ ਫਿਰ ਆਪ ਸਿਆਣੇ, ਮਤਲਬ ਵੀ ਉਹਨਾਂ ਤੋਂ ਸਾਡਾ ਗੁਜ਼ਾਰਾ ਸੀ, ਉਸ ਉਹ ਰੋਜੀ ਰੋਟੀ ਸੀ, ਉਹ ਵੀ ਬੰਦ ਹੋਈ ਪਈ, ਅਤੇ ਫਿਰ ਕਿਵੇਂ ਔਖਾ ਹੋ ਗਿਆ ਸਾਡੇ ਵਾਸਤੇ, ਮਤਲਬ ਜਿਹੜਾ ਇਹ ਬਾਰਡਰ ਦੇ ਪਿੰਡਾਂ ਵਾਸਤੇ ਨਾ ਥੋੜ੍ਹਾ ਮੁਸ਼ਕਲ ਹੋ ਗਿਆ।
ਹੂੰ। ਤਾਂ ਬਿਲਕੁਲ ਜੀ, ਇਹ ਇਹਨਾਂ ਵੀਰ ਨੂੰ ਫੋਨ ਕਰਕੇ ਇਸ ਪਿੰਡ ਦੇ ਵਿੱਚ ਆ ਕੇ ਜਾਇਓ ਮੇਰਾ ਬਾਈ। ਆਏ ਨਹੀਂ ਬਈ ਇੱਕ ਦੀ ਹੈ ਨਾ ਮਦਦ, ਆਪਾਂ ਇਹ ਆਪਣੇ ਇੱਥੇ ਤਾਂ ਮਿਸਤਰੀ ਵਗੈਰਾ ਵੀ ਲਗਾ ਲੈ ਕੇ ਨਾਲ ਆਇਓ, ਜੋ ਇੱਥੇ ਸਮਾਨ ਦੀ ਲੋੜ ਹੋਈ, ਇਹਨਾਂ ਦੇ ਘਰਾਂ ਦੀ ਮੁਰੰਮਤ, ਰਿਪੇਅਰ ਤੇ ਜ਼ਮੀਨਾਂ ਦੇ ਵਿੱਚ ਵੀ ਫਿਰ ਕਰਾਹਾਂ ਦੀ ਵੀ ਲੋੜ ਹੈ। ਤਾਂ ਉਹ ਸਾਰਾ ਪਰਲਾ ਸਾਈਡ ਜਿਹੜਾ ਮੰਜ਼ਰ ਹੈ ਉਹ ਬਹੁਤ ਜ਼ਿਆਦਾ ਭਿਆਨਕ ਹੈ ਕਹਿੰਦੇ, ਪਰ ਉਹ ਇੱਥੇ ਪਾਣੀ ਚੜ੍ਹ ਗਿਆ ਜੀ। ਅਸੀਂ ਬੇੜੇ ਦੇ ਵਿੱਚ ਜਾਣਾ ਚਾਹੁੰਦੇ ਸੀਗੇ ਪਰ ਰਿਸਕ ਹੈ ਕਹਿੰਦੇ ਜਾਣਾ, ਇਸ ਕਰਕੇ ਅਸੀਂ ਅ, ਉਹ ਰਿਸਕ ਲੈਣਾ ਠੀਕ ਨਹੀਂ ਸਮਝਿਆ। ਤਾਂ ਪਰ ਤੁਸੀਂ ਜ਼ਰੂਰ ਆ ਕੇ ਇਹਨਾਂ ਦੇ ਹਾਲਾਤ ਵੇਖ ਕੇ ਜ਼ਰੂਰ ਕਰਿਓ। ਤਾਂ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ, ਆਹ ਓਡੋਮੋਸ ਪਾਈ ਹੋਈ ਤੁਸੀਂ?
ਇਹ ਹੁਣ ਡਾਕਟਰਾਂ ਕੋਲ ਦਵਾਈ ਲਈ ਹੈ।
ਅੱਛਾ, ਮੱਛਰ ਲੜਦਾ?
ਹਾਂ ਹਾਂ।
ਬਹੁਤ ਜ਼ਿਆਦਾ ਸਰ ਹੋ ਗਿਆ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਜੀ ਹੋ ਗਈ ਹੈ ਪੈਂਹਠ ਕੁ ਸਾਲ।
ਪੈਂਹਠ ਸਾਲ। ਨੰਗੇ ਪੈਰੀ ਆ ਗਏ ਤੁਸੀਂ?
ਨੰਗੇ ਪੈਰੀ ਉੱਧਰੋਂ ਪਾਰੋਂ ਆਏ ਹਾਂ ਤੇ ਬੂਟੇ ਕੱਢ ਕੇ ਤੇ ਆਉਣ ਡੇ ਹਾਂ ਤੇ ਇੱਧਰ ਨੂੰ ਆ ਗਏ ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਫਸਲ ਦਾ?
ਫਸਲ ਜੀ ਮੇਰੇ ਕੋਲ ਹੀ ਸਾਢੇ ਕੁ ਤਿੰਨ ਕਿੱਲੇ ਥਾਂ ਵਾ ਜਿਹੜਾ ਵਾ, ਉਹਦੇ ਵਿੱਚ ਸ- ਪੈ ਗਈ ਰੇਤ ਤੇ ਮੰਜਰਾਂ ਚਿੱਟੀਆਂ ਹੋ ਗਈਆਂ। ਹਾਂ, ਪੱਤਲ ਪੈ ਗਈ।
ਪੱਤਲ ਪੈ ਗਿਆ ਸਰ। ਸੋ ਘਰ ਵਿਆਹ ਰੱਖਿਆ ਨਾ ਬੇਟੀ ਦਾ।
ਖਤਮ ਹੋ ਗਿਆ ਹੈਂ?
ਹਾਂਜੀ। ਤੇ
ਬੇਟੀ ਦਾ ਵਿਆਹ ਰੱਖਿਆ।
ਕਿਹਦੀ?
ਘਰ ਗੁੜੀ ਘਰ ਗੁੜੀਆ ਦਾ ਵਿਆਹ ਰੱਖਿਆ ਸੀ ਤੇ ਉਹ ਬੜੀ ਬੁਰੀ ਸੀ ਤੇ ਲੀੜੇ ਲੂੜੇ ਖਰਾਬ ਹੋ ਗਏ ਆ।
ਇਹਨਾਂ ਦੀ ਦਾ। ਵਰੀ ਵੁਰੀ ਲਿਆਂਦੀ, ਸਾਰਾ ਖਰਾਬ ਹੋ ਗਿਆ, ਸਾਰਾ ਕੁਛ ਹੀ ਖਰਾਬ ਹੋ ਗਿਆ।
ਬਰੀ ਵੀ ਖਰਾਬ ਹੋ ਗਈ?
ਹਾਂਜੀ ਹਾਂਜੀ, ਕੱਢਣ ਦਾ ਟਾਈਮ ਨਹੀਂ ਲੱਗਾ ਜੀ।
ਹਾਂ, ਕੱਢਣ ਦਾ ਟਾਈਮ ਨਹੀਂ ਲੱਗਾ ਸੀ।
ਕਿੰਨੀ ਤਰੀਕ ਦਾ ਵਿਆਹ ਜੀ?
ਇਹ ਹੈਗਾ ਜੀ ਪੱਚੀ ਛੱਬੀ ਦਾ, ਪੱਚੀ ਛੱਬੀ ਦਾ ਨਾ
ਸੋਲਾਂ ਪੱਚੀ ਛੱਬੀ ਦਾ।
ਇਸੇ ਸਤੰਬਰ ਦਾ?
ਅਗਲੇ
ਅਕਤੂਬਰ ਦਾ। ਹੁਣ ਗੁੰਜਾਇਸ਼ ਹੈਗੀ ਹੈ ਜੀ ਕਰਨ ਦੀ
ਸਰ?
ਅਜੇ ਅਜੇ ਜੀ ਜਿਨ੍ਹਾਂ ਨੂੰ ਪਹਿਲਾਂ ਪੁੱਛੇ ਸੀ ਪੈਸੇ ਤੇ ਉਹ ਹੁਣ ਉਹ ਵੀ ਆਂਦੇ ਵੀ ਹਰ ਫਸਲ ਤੇ ਮਾਰੀ ਗਈ, ਅਸੀਂ ਤੁਹਾਨੂੰ ਕਿੱਥੋਂ ਦਈਏ।
ਜਿਹੜਾ ਕੁਝ ਨਹੀਂ? ਅੱਛਾ, ਕੀ ਨਾਮ ਤੁਹਾਡਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ। ਤੇ ਛੱਬੀ ਪੱਚੀ ਛੱਬੀ ਦਾ ਵਿਆਹ ਸੀ
ਹਾਂਜੀ
ਹਾਂਜੀ ਹਾਂਜੀ।
ਬੇਟੀ ਦਾ? ਕਬੀਲਦਾਰੀ ਨਜਿੱਠਣੀ ਆ।
ਹਾਂ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਪੂ ਜੀ, ਨੰਬਰ ਕਿੰਨਾ ਤੁਹਾਡਾ?
ਨੰਬਰ ਸਾਬੇ ਸਾਬੇ ਕੋ ਹੋਣਾ ਵਾ, ਮੇਰੇ ਕੋਲ ਤਾਂ ਮੈਨੂੰ ਪੜ੍ਹਿਆ ਮੈਨੂੰ ਪਤਾ ਨਹੀਂ ਆ।
ਮੋਬਾਈਲ ਨੰਬਰ
ਅੱਛਾ ਜੀ।
ਹਾਂ।
ਬਾਅਦ ਚ ਦੇ ਦਿੰਦੇ, ਮੇਰੇ ਕੋਲ ਤਾਂ ਹੈ ਨਹੀਂ ਹੁਣ। ਹੈਗਾ ਤੇਰੇ ਕੋਲ?
ਕਿਸੇ ਇਹਨਾਂ ਦਿਓ ਜੀ ਨੰਬਰ ਦਿਓ।
ਦੇ ਯਾਰ। ਇੱਕ ਇਹਨਾਂ ਦੀ ਬ- ਦਾ ਸੀ, ਇੱਕ ਸਾਡੀ ਭਤੀਜੀ ਦਾ ਸੀਗਾ, ਆ ਵੀਰ ਜੀ ਉਹਨਾਂ ਦੀ ਦਾ। ਉਹਨਾਂ ਦਾ ਕਦੋਂ ਸੀ ਭਲਾ? ਉਹਨਾਂ ਦਾ ਵੀ ਸਮਾਨ ਸੀ ਵਿਚਾਰਿਆਂ ਦਾ ਲਿਆਂਦਾ
ਉਹਨਾਂ ਉਹਨਾਂ ਦੇ ਇਹਨਾਂ ਦੇ ਨਾਲ ਹੀ ਆ।
ਵੀ ਵਰੀ ਵੁਰੀ ਉਹਨਾਂ ਦੀ ਵੀ ਲੈ ਕੇ ਆਏ ਸੀ, ਤੇ ਸਾਨੂੰ ਇੰਨਾ ਪਤਾ ਹੀ ਨਹੀਂ ਵੀ ਰਾਤ ਇੰਨਾ ਵੀ ਵੀ ਪਾਣੀ ਇੰਨਾ ਕੁ ਜ਼ਿਆਦਾ ਆ ਜਾਣਾ ਵੀ ਸਾਡੇ ਕੋਲ ਸਮਾਨ ਕੱਢਣ ਦੀ ਵੀ ਸਮਰੱਥਾ ਨਹੀਂ ਹੈਗੀ। ਇਹਨਾਂ ਦੇ ਵੀ ਜੋ ਵੀ ਲਿਆਂਦਾ ਲੀੜਾ ਲੱਤਾ ਸਾਰਾ ਖਰਾਬ ਹੋ ਗਿਆ, ਤੇ ਇਹਨਾਂ ਦੇ ਵੀ ਜੋ ਲਿਆਂਦਾ ਸੀ ਤੇ ਸਭ ਇਦਾਂ ਹੀ ਬਰਬਾਦ ਹੋ ਗਿਆ।
ਹਾਂਜੀ,
ਤਿਰਾਸੀ।
ਇਹਨਾਂ ਦਾ ਨੰਬਰ ਹੈ ਜੀ ਤਿਰਾਸੀ ਛੇ ਸੌ ਪੰਜ ਪੰਤਾਲੀ ਅੱਠ ਪਚਾਨਵੇਂ, ਜੋਗਿੰਦਰ ਸਿੰਘ ਜੀ ਦਾ। ਇਹਨਾਂ ਦਾ ਬੇਟੇ ਦਾ ਕੀ ਨਾਮ ਹੈ ਤੁਹਾਡੇ?
ਮੇਰੇ ਵੱਡੇ ਦਾ ਨਾਮ, ਇੱਕ ਛੋਟੇ ਦਾ ਨਾਮ ਵਿਸ਼ਾਲ ਆ।
ਵਿਸ਼ਾਲ, ਵਿਸ਼ਾਲ ਦਾ ਨੰਬਰ ਹੈ ਇਹ। ਇਹ ਇਹਨਾਂ ਦੇ ਬੇਟੇ ਦਾ ਨਾਮ ਹੈ ਜੀ ਜੋਗਿੰਦਰ ਸਿੰਘ ਜੀ ਦੇ। ਤਿਰਾਸੀ ਨੰਬਰ ਜਿਹੜਾ ਹੈ ਤਿਰਾਸੀ ਛੇ ਸੌ ਪੰਜ ਪੰਤਾਲੀ ਅੱਠ ਪਚਾਨਵੇਂ। ਤਾਂ ਬਾਪੂ ਜੀ ਹੋਰਾਂ ਨੇ ਆਪਣੀ ਬੇਟੀ ਦਾ, ਧੀ ਦਾ ਵਿਆਹ ਕਰਨਾ ਸੀ, ਜ ਬਰੀ ਜਿਹੜੀ ਆ ਉਹ ਖਰਾਬ ਹੋ ਗਈ। ਤੇ ਤਾਂ ਉਹ ਵੀ ਲਿਆਂਦਾ, ਦਹਾ ਦਾਜ ਦਾ ਸਮਾਨ ਤਾਂ ਨਹੀਂ ਲਿਆਂਦਾ, ਫਰਨੀਚਰ ਵਗੈਰਾ ਤਾਂ ਨਹੀਂ ਲਿਆਂਦਾ?
ਨਹੀਂ ਸਰ, ਉਹ ਅਜੇ ਲਿਆਉਣਾ ਸੀ,
ਨਹੀਂ, ਫਰਨੀਚਰ ਵਾਲਾ ਤਾਂ ਨਹੀਂ ਹਜੇ ਲਿਆਂਦਾ, ਜਿਹੜੇ ਪਹਿਲੇ ਅਸੀਂ ਹੁਣ ਲਿਆਂਦੇ ਸੀ ਉਹ ਕੋ- ਉਹ ਖਰਾਬ ਹੋ ਗਏ ਆ।
ਉਹ ਸਭ ਖਰਾਬ ਹੋ ਗਏ,
ਨਵੇਂ ਲਿਆਂਦੇ ਸੀ ਬੈੱਡ ਤੇ ਇੱਕ ਅਲਮਾਰੀ ਨਵੀਂ ਲਿਆਂਦੀ ਸੀ।
ਪਾਣੀ ਜ਼ਿਆਦਾ ਹੋ ਗਿਆ,
ਤੁਹਾਡੇ ਘਰ ਦਾ ਖਰਾਬ ਹੋ ਗਿਆ?
ਹਾਂ, ਪਾਣੀ ਉੱਥੇ ਬਹੁਤ ਜ਼ਿਆਦਾ ਵਾ।
ਪਾਣੀ ਬਹੁਤ ਜ਼ਿਆਦਾ ਸੀ ਭਾਜੀ।
ਕਿੰਨੇ ਫੁੱਟ ਆ ਗਿਆ ਸੀ ਜੀ?
ਪਾਣੀ ਜੀ ਮੈਂ ਜਦੋਂ ਇੱਧਰੋਂ ਲੰਘ ਕੇ ਗਿਆ ਸਾਢੇ ਕੁ ਸੱਤ ਅੱਠ ਵਜੇ, ਉਦੋਂ ਮੈਂ ਤਰ ਕੇ ਗਿਆ ਵਾਂ ਘਰੋਂ।
ਹਾਂਜੀ। ਅੱਛਾ, ਤੈਰੀ ਲਾ ਕੇ ਗਏ ਹੈਂ,
ਹਾਂ, ਪਾਣੀ ਬਹੁਤ ਜ਼ਿਆਦਾ ਹੈ।
ਹਾਂਜੀ, ਬਹੁਤ ਜ਼ਿਆਦਾ ਪਾਣੀ ਹੈ ਜੀ।
ਸਮਾਨ ਕੱਢਣ ਦਾ ਮੌਕਾ ਵੀ ਨਹੀਂ ਮਿਲਿਆ।
ਨਹੀਂ ਜੇ ਇਹ ਇਹ ਭਰੋਸਾ ਨਹੀਂ ਵੀ ਅਠਾਸੀ 'ਚ ਤਾਂ ਪਾਣੀ ਆਇਆ ਨਹੀਂ ਤੇ ਹੁਣ ਕਿੱਥੋਂ ਆ ਜਾਣਾ ਵਾ, ਤੇ ਇਸ ਕਰਕੇ ਅਸੀਂ ਘੋਲ ਵੀ ਹੋ ਗਈ ਸਾਡੇ ਕੋਲ ਵੀ।
ਕੋਈ ਗੱਲ ਨਹੀਂ ਜੀ, ਤੁਸੀਂ ਸੰਪਰਕ ਕਰਿਓ ਤਾਂ ਵਾਹਿਗੁਰੂ ਕਰੂਗਾ, ਤੁਹਾਡਾ ਵੀਰ ਹੋਰੀ ਕਰਨਗੇ। ਬਾਈ ਚਾਂਸ ਨਹੀਂ ਵੀ ਹੁੰਦਾ, ਤੁਸੀਂ ਸਾਨੂੰ ਦੱਸਣਾ। ਤੁਹਾਡੀ ਹੁਣ ਇਹ ਸਾਡੀ ਭੈਣ ਆ ਉਹ ਹੈਂ, ਉਹਦਾ ਵਿਆਹ ਇਸ ਤਰ੍ਹਾਂ ਨਹੀਂ ਰੁਕੂਗਾ।
ਠੀਕ ਹੈ, ਠੀਕ ਹੈ,
ਪੈਸੇ ਤੁਹਾਨੂੰ ਫੜਨ ਦੀ ਲੋੜ ਨਹੀਂ, ਤੁਸੀਂ ਬਰੀ ਲਿਆਂਦੀ ਸੀ ਤਾਂ ਜੇ ਉਹ ਨੁਕਸਾਨ ਹੋ ਗਿਆ ਕੋਈ ਗੱਲ ਨਹੀਂ, ਉਹ ਸਾਰਾ ਕਰਾਂਗੇ ਜੀ ਆਪਾਂ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ, ਵਧੀਆ ਵਧੀਆ।
ਹਾਂਜੀ ਹਾਂ, ਵਾਹਿਗੁਰੂ ਮਿਹਰ ਕਰੂਗਾ ਜੀ, ਕੋਈ ਗੱਲ ਨਹੀਂ ਆ। ਅਤੇ ਤੁਹਾਡਾ ਕੀ ਬਾਈ?
ਮੇਰਾ ਸਰ ਜਗਜੀਤ ਸਿੰਘ ਨਾਂ ਹੈ ਜੀ।
ਠੀਕ ਹੈ।
ਹਾਂਜੀ,
ਅਤੇ ਤੁਹਾਡੀ ਵੀ ਜ਼ਮੀਨ ਵਗੈਰਾ?
ਸਾਡੀ ਸਰ ਇਹ ਸਾਡੇ ਮੇਰੇ ਚਾਚਾ ਜੀ ਨੇ, ਸਾਡੀ ਦਰਿਆਓਂ ਪਾਰ ਹੀ ਹੈ ਸਾਰੀ ਜ਼ਮੀਨ, ਸਾਰੀ ਟੋਟਲ ਹੀ ਹੈ।
ਕੋਈ ਵੀ ਨਹੀਂ ਬੰਦਾ ਆਇਆ ਸਰਕਾਰ ਦਾ
ਸਰ, ਇੱਕ ਵੀ ਨਹੀਂ ਆਇਆ।
ਜਿਹੜਾ ਤੁਸੀਂ ਚੁਣਿਆ ਹੋਇਆ ਐਮ ਐਲ ਏ?
ਮੈਂ ਨਾ ਸਰ ਕੋਈ ਨਹੀਂ ਸਾਡੇ ਕੋਲ ਤਾਂ ਨਹੀਂ ਕੋਈ ਵੜਿਆ, ਮੈਨੂੰ ਮਹੀਨਾ ਹੋ ਗਿਆ ਘਰ ਬੈਠੇ ਨੂੰ।
ਭਾਜੀ ਇੱਕੋ ਦਿਨ ਆਏ ਆ, ਉਹ ਉੱਥੇ ਸਿਰਫ ਆਪਣੀ ਫੋਟੋ ਲਵਾ ਕੇ ਉਸੇ ਵੇਲੇ ਚਲ ਗਏ, ਮੁੜ ਕੇ ਕਿਸੇ ਨੂੰ ਉਹਨੇ ਪੁੱਛਿਆ ਨਹੀਂ ਆ ਵੀ ਸਰਪੰਚ ਨੂੰ ਵੀ ਨਹੀਂ ਹੱਥ ਮਿਲਾ ਵੀ ਕੀ ਹਾਲ ਹੈ ਕੀ ਨਹੀਂ ਆ।
ਅੱਛਾ,
ਹਾਂ।
ਇੰਨੀ ਗੱਲ ਵੀਡੀਓ ਬਣਾਈ ਉਹਨਾਂ ਨੇ ਵੀ ਸ- ਕੇਂਦਰ ਸਰਕਾਰ ਸਾਨੂੰ ਜਿਹੜੇ ਪੈਸੇ ਰੁਕੇ ਨੇ ਭਗਵੰਤ ਮਾਨ ਨੂੰ ਦੇਖਦੇ ਉਹਦੀ ਮਦਦ ਕਰਨ।
ਹਾਂਜੀ।
ਬਸ ਇੰਨੀ ਗੱਲ ਕਰਕੇ ਤੇ ਫੋਟੋ ਲਵਾਈ, ਵੀਡੀਓ ਬਣਾ ਕੇ ਤੇ ਗੱਡੀ 'ਚ ਬਹਿ ਗਏ, ਕਿਸੇ ਨੂੰ ਕਵਾਇਆ ਨਹੀਂਗਾ।
ਸਹੀ ਹੈ ਨਾ, ਹੋਰ ਕੁਛ ਨਹੀਂ, ਨਾ ਸਾਡੇ ਕੋਲ ਕੋਈ ਆਇਆ ਹੀ ਕੋਈ, ਨਾ ਕਿਸੇ ਨੂੰ ਪੁੱਛਿਆ ਹੋਣਾ ਵੀ ਤੁਹਾਡਾ ਕੋਈ ਘਰ ਦਾ ਨੁਕਸਾਨ ਹੋਇਆ ਜਾਂ ਮੰਨ ਲਓ ਤੁਹਾਡਾ ਸਮਾਨ ਹੋਇਆ ਜਾਂ ਕੋਈ ਨਹੀਂ, ਕੋਈ ਕਿਸੇ ਨੇ ਕਿਸੇ ਨੇ ਸਾਡੀ ਜ਼ਮੀਨ ਬਾਰੇ ਨਹੀਂ ਪੁੱਛਿਆ। ਆਹ ਵੀਰ ਹੋਣਾ ਨੂੰ ਜਦੋਂ ਤੁਸੀਂ ਆਏ, ਜਦੋਂ ਸ਼ਹਿਰੋਂ ਆਏ ਤੇ ਤਾਂ ਹੀ ਉਹਨਾਂ ਨੂੰ ਆਖਿਆ ਵੀ ਭਾਜੀ ਹੁਣੀ ਆ ਜਾਣ ਨਾਲ ਆਪਣੀ ਜ਼ਮੀਨ ਦਾ ਦੱਸਣ। ਉਹ ਇੱਥੋਂ ਤੱਕ ਨਹੀਂ ਆਏ, ਉਹ ਉਸ ਪਾਰ ਤੋਂ ਹੋ ਕੇ ਚਲੇ ਗਏ।
ਵੋਟਾਂ ਟਾਈਮ ਤਾਂ ਫਿਰ ਘਰ ਦੇ ਐਨ ਅੰਦਰ ਤੱਕ ਚਾਹ ਪੀ ਕੇ।
ਭਾਜੀ ਭਾਏ ਪੈਰੀਂ ਹੱਥ ਲਾਉਂਦੇ ਉਦੋਂ ਤੇ ਉਹ ਤੇ ਕੁਰਸੀਆਂ ਤੱਕ ਲਵਾ ਕੇ ਕਹਿਣਾ ਵੀ ਨਹੀਂ ਨਹੀਂ ਨਹੀਂ, ਕੁਛ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਹੁਣ ਦੱਸੋ। ਹੁਣ ਸਾਡੇ ਵੱਲ ਤੇ ਕੋਈ ਆਇਆ ਹੀ ਨਹੀਂ। ਤੇ ਸਭ ਤੋਂ ਜ਼ਿਆਦਾ ਸਰ ਜ਼ਿਆਦੀ ਮਾਰ ਜਿਹੜੀ ਪੈਂਦੀ ਨਾ ਅਸੀਂ ਵੇਖੀ ਆ, ਚਲੋ ਅਸੀਂ ਐਰਕਾਂ ਆਪਣੀ ਜ਼ਿੰਦਗੀ ਦਾ ਤਜਰਬਾ ਵੇਖਿਆ, ਸਭ ਤੋਂ ਵੱਧ ਜਿਹੜੀ ਮਾਰ ਪੈਂਦੀ ਸਾਡੀ ਆਹ ਬੈਲਟ ਨੂੰ ਪੈਂਦੀ ਆ ਜਿਹੜਾ ਬਿਲਕੁਲ ਬਾਰਡਰ ਤੇ, ਨਾ ਸਾਡੀ ਸੁਣਵਾਈ ਕੋਈ ਤੇ ਨਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਇੱਥੇ, ਤੇ ਦੋ ਪ੍ਰਕਾਰ ਦੀ ਸਾਨੂੰ
ਮਾਰ ਸਾਨੂੰ ਦੋ ਪ੍ਰਕਾਰ ਦੀ ਪੈਂਦੀ ਹੈ।
ਹਾਂਜੀ
ਮਾਰ ਪੈਂਦੀ।
ਮਾਰ ਸਾਨੂੰ ਇੱਕ ਪ੍ਰਕਾਰ ਦੀ ਨਹੀਂ ਪੈਂਦੀ ਬਾਰਡਰ ਵਾਲਿਆਂ ਨੂੰ, ਮਾਰ ਸਾਨੂੰ ਵੀਰ ਜੀ ਦੋ ਪ੍ਰਕਾਰ ਦੀ ਪੈਂਦੀ ਹੈ। ਜਦੋਂ ਬਾਰਡਰ ਤੇ ਹਿਲਜੁਲ ਹੁੰਦੀ ਹੈ ਉਦੋਂ ਵੀ ਸਾਨੂੰ ਜੁੱਲੇ ਬਿਸਤਰੇ ਚੁੱਕ ਕੇ ਪਿੱਛੇ ਜਾਣਾ ਪੈਂਦਾ, ਇੱਕ ਮਾਰ ਸਾਨੂੰ ਉਹ ਪੈ ਗਈ। ਦੂਜੀ ਮਾਰ ਜਦੋਂ ਸਾਉਣ ਭਾਦਰੋਂ ਦੇ ਵਿੱਚ ਪਾਣੀ ਆਉਂਦੇ ਆ, ਇੱਕ ਮਾਰ ਸਾਨੂੰ ਉਹ ਪੈ ਗਈ। ਅਸੀਂ ਤੇ ਬਾਰਡਰ ਦੇ ਉੱਤੇ ਚਲੋ ਹੁਣ ਘਰ ਬਾਹਰ ਨਹੀਂ ਛੱਡਿਆ ਜਾਂਦਾ, ਕੀ ਕਰੀਏ, ਲੇਕਿਨ ਇੱਥੋਂ ਬਾਰਡਰ ਸਾਰਾ ਡੇਢ ਕਿਲੋਮੀਟਰ ਵੀਰ ਜੀ ਦੂਰ ਹੈ। ਆ ਪਿੱਛੇ ਜੇ ਬਾਰਡਰ 'ਤੇ ਹਲਚਲ ਹੋਈ ਸੀ, ਸਾਡੇ ਘਰ ਬਾਰ ਸਾਰੇ ਖਾਲੀ ਕਰਵਾਤੇ ਅਸੀਂ ਆਪਣੇ। ਇਹਦੇ ਵਿੱਚ ਸਾਡੇ ਬੱਚਿਆਂ ਦੀ ਪੜ੍ਹਾਈ ਨੂੰ ਵੀ ਅਸਰ ਪੈਣ ਡਿਆ, ਤਾਂ ਹੀ ਤਾਂ ਬਾਰਡਰ ਦੀ ਬੈਲਟ ਦੇ ਵਿੱਚੋਂ ਨਾ ਕੋਈ ਅਫਸਰ ਬਣ ਡਿਆ। ਕਿਸੇ ਵੀ ਮਹਿਕਮੇ ਦੇ ਵਿੱਚ ਵੇਖਿਆ ਜਾਵੇ ਤਾਂ ਬਾਰਡਰ ਬੈਲਟ ਦਾ ਕੋਈ ਮਤਲਬ ਕਲਰਕ ਤੱਕ ਨਹੀਂ ਵੀਰ ਜੀ ਲੱਗਣਾ, ਕਿੱਥੋਂ ਲੱਗੇਗਾ? ਕਿਉਂਕਿ ਜਦੋਂ ਹੀ ਬੱਚੇ ਕਿਤੇ ਆਪਣਾ ਥੋੜ੍ਹਾ ਜਿਹਾ ਪੜ੍ਹ ਪੜ੍ਹਾਈ ਸਟਾਰਟ ਹੁੰਦੀ ਹੈ ਜਾਂ ਲੜਾਈ ਲੱਗ ਜਾਂਦੀ ਜਾਂ ਪਾਣੀ ਆ ਜਾਂਦਾ। ਸਾਨੂੰ ਤਾਂ ਬਾਰਡਰ ਨੂੰ
ਦੋ ਸਾਲ ਤੱਕ ਭਾਜੀ ਇੱਥੇ ਕੁੜੀ ਨਹੀਂ ਕਿਸੇ ਨੇ ਦੇਣੀ, ਇੱਥੇ ਕੁੜੀ ਨਹੀਂ ਦੇਣੀ ਕਿਸੇ ਨੇ।
ਹਾਂਜੀ।
ਆਹ ਤੁਸੀਂ ਹੁਣ ਦੇ ਹਾਲਾਤ ਦੇਖ ਲਓ, ਹੁਣ ਮੰਨ ਲਓ ਘੋਨੇ ਮਾਲ ਮਾਛੀ ਵਾਲੇ ਸਾਡੇ ਪਿੰਡ ਆ, ਸਾਨੂੰ ਇੱਥੇ ਕਿਹੜੇ ਨੇ ਮੰਨ ਲਾ ਗਾਂਹ ਮੁੰਡੇ ਮੁੰਡਿਆਂ ਨੂੰ ਕੁੜੀ ਨਹੀਂ ਦੇਣੀ ਕਿਸੇ ਨੇ।
ਰਿਸ਼ਤੇ ਨਹੀਂ ਹੋਣੇ, ਕੁੜੀ ਨਹੀਂ ਦੇਣੀ ਕਿ ਕੁੜੀ ਤੁਹਾਡੀ ਫਿਰ ਬ- ਕੁੜੀਆਂ ਦੇ ਵੀ ਨਹੀਂ ਹੋਣੇ।
ਨਹੀਂ ਹੋਣੀ ਸਰ, ਸੌ ਪਰਸੈਂਟ।
ਅਗਲੇ ਨੇ ਕਹਿਣਾ ਸਾਡੇ ਪੁੱਤ ਨੇ ਭਾਈ ਵਿਆਹ ਕੇ ਆਉਣਾ, ਉਹਨੇ ਰਾਤ ਰਹਿਣਾ ਵੀ ਆ ਕਿਤੇ ਵੀ ਉਸ।
ਹਾਂ, ਬਸ ਬਸ ਉਹੀ ਦੀ ਗੱਲ ਆ ਤੁਹਾਨੂੰ ਦੱਸਣ ਦੇ। ਬਹੁਤ ਜ਼ਿਆਦਾ ਹੈ ਜੀ, ਮਾੜੀ ਮੋਟੀ ਨਹੀਂ, ਚੰਗੀ ਭਲੀ ਇਹਨੂੰ ਕਹਿ ਦਿੰਦੇ ਹਾਂ। ਹੁਣ ਇੱਥੇ ਕੋਈ ਨਹੀਂ ਆਉਂਦਾ, ਬਸ ਇਹਨਾਂ ਉਦੋਂ ਆਉਣਾ ਜਦੋਂ ਵੋਟਾਂ ਨਾਲ ਮਤਲਬ ਆ। ਨਾ ਕਿਸੇ ਨੂੰ ਇਹਨਾਂ ਪੁੱਛਿਆ, ਨਾ ਕਿਸੇ ਨੇ ਕੋਈ ਸਾਡੇ ਕੋਲ ਕੋਈ ਕੋਈ ਨਹੀਂ ਆਇਆ।
ਗਲਤੀ ਕੀਤੀ ਆ ਭਾਜੀ, ਉਹ ਆਉਂਦੇ ਆ ਫਿਰ ਆਪਾਂ ਸਵਾਲ ਵੀ ਨਹੀਂ ਕਰਦੇ ਤੇ ਅਸੀਂ ਵੀ ਪਿੱਛੇ ਚਮਚਾਗਿਰੀਆਂ ਬਹੁਤ ਕਰਦੇ ਆ ਜੀ ਆਪਾਂ।
ਗੱਲ ਮੈਂ ਨਾ ਸਰ ਉਹ
ਜਕਾਰਾ ਤਾਂ ਐਡੀ ਲੰਬੀ ਬਾਂਹ ਹੁੰਦੀ ਨਹੀਂ ਜਿੱਡੀ ਕੱਢ ਲੈਂਦੇ ਆਪਾਂ।
ਉਹ ਤੇ ਫਿਰ ਸਾਰਾ ਹੈਗੀ, ਤਿੰਨਾਂ ਪਾਰਟੀਆਂ ਚੋਂ ਨਹੀਂ ਆਇਆ ਕੋਈ ਵੀ। ਤਿੰਨਾਂ ਕੋਲ ਸਾਡੇ ਕੋਲ ਤਿੰਨਾਂ ਪਾਰਟੀਆਂ ਚੋਂ ਨਹੀਂ ਕੋਈ ਵੀ ਆਇਆ ਜਾਣੀ ਹੈ। ਤਿੰਨਾਂ ਚੋਂ ਨਹੀਂ ਨਾ ਆਇਆ ਵੀਰ ਜੀ, ਕੋਈ ਨਹੀਂ ਆਇਆ ਤਿੰਨਾਂ ਚੋਂ ਹੀ।
ਥੱਲੇ ਵਾਲਾ ਕੋਈ ਨੁਮਾਇੰਦਾ ਹੀ ਨਹੀਂ ਆਇਆ। ਜਿਹੜੇ ਮਤਲਬ ਥੱਲੇ ਵਾਲੇ ਨਹੀਂ ਹੁੰਦੇ, ਕੋਈ ਸੈਕਟਰੀ ਲਾ ਲਓ ਜਾਂ ਕੋਈ ਉਹਨਾਂ ਦਾ ਚਿਮਚਾ ਲਾ ਲਓ, ਕੋਈ ਤੱਕ ਨਹੀਂ ਪਹੁੰਚਿਆ ਸਾਡੇ ਕੋਲ। ਮੰਨ ਲਾ ਐਮ ਐਲ ਏ ਨਹੀਂ ਆ ਸਕਦਾ, ਮੰਤਰੀ ਨਹੀਂ ਕੋਈ ਆ ਸਕਦਾ, ਉਹ ਤੇ ਆਉਣ ਕਮ ਸੇ ਕਮ। ਕਿੰਨਾ ਨੁਕਸਾਨ ਹੋਇਆ ਦੁਨੀਆ ਦਾ, ਵੇਖੋ ਇੱਧਰ ਪਾਰ ਵਾਲੀ ਸਾਈਡ ਨੂੰ ਛੇ ਛੇ ਫੁੱਟ ਚਲੀ ਰੇਤਾ।
ਇਹ ਨੁਕਸਾਨ ਨੂੰ ਫਿਰ ਨਹੀਂ ਨਹੀਂ ਇਹ ਨੁਕਸਾਨ ਨੂੰ ਨੁਕਸਾਨ ਨਹੀਂ ਮੰਨਦੇ ਹੋਣੇ ਅਗਲੇ।
ਉਹੀ ਚੱਕਰ ਹੈ ਨਾ, ਰੇਤਾ ਵੀ ਨਹੀਂ ਆ, ਰੇਤਾ ਹੋਵੇ ਤਾਂ ਅਸੀਂ ਮੰਨ ਸਕੀਏ, ਨਿਰੀ ਮਿੱਟੀ ਹੈ।
ਉਹ ਵੀ ਸਰ ਮੈਂ ਤੁਹਾਨੂੰ ਦੱਸ ਦੇਣਾ ਹੁਣ ਜਿਹੜਾ ਨੁਕਸਾਨ ਹੈ ਨਾ, ਹੁਣ ਤੁਹਾਨੂੰ ਆਹ ਝੋਨਾ ਦੇਖ ਦਿਸ ਜ਼ਰੂਰ ਜ਼ਰੂਰ ਆ, ਇੱਧਰ ਵੀ ਤੁਹਾਨੂੰ ਦਿਸਣ ਡਿਆ। ਇਹ ਝੋਨਾ ਵੀਹ ਤੋਂ ਤੀਹ ਪਰਸੈਂਟ ਝੋਨਾ ਨਹੀਂਗਾ ਜੇ ਇੱਕ ਹਿਸਾਬ ਜਾਣੀਏ, ਬਿਲਕੁਲ ਗੱਬੇ 'ਚ ਭਲ ਪੈ ਗਈ ਹੈ। ਠੀਕ ਹੈ ਜੀ। ਇਹ ਜੇ ਅਸੀਂ ਮੰਨ ਲਓ ਵਢਾ ਜੇ ਨਹੀਂ ਨਾ ਵਢਾਉਂਦੇ ਤੇ ਸਾਡਾ ਕਣਕ ਬੀਜਣ ਅੱਵਲ ਤੇ ਮੇਰੇ ਹਿਸਾਬ ਨਾਲ ਬੀਜੀ ਆਹ ਭਾਵੇਂ ਉੱਚੇ ਥਾਂ 'ਚ ਮਾੜੀ ਮੋਟੀ ਬੀਜੀ ਜਾਵੇ, ਬਾਕੀ ਦਰਿਆਓਂ ਪਾਰ ਬੀਜਣ ਦਾ ਵੀ ਹਾਲਾਤ ਨਹੀਂ। ਆਹ ਵੇਖੋ ਹੁਣ ਬੀਜ ਲਾਂਗੇ ਅਸੀਂ।
ਕਿੰਨੇ ਕਿੱਲੇ ਹੋਣੇ ਦਰਿਆ ਪਾਰ?
ਕਮ ਸੇ ਕਮ ਚਾਰ ਪੰਜ ਤੋਂ ਛੇ ਸੌ, ਚਾਰ ਪੰਜ ਸੌ ਕਿਲੋ ਆ ਸਾਡਾ ਜਿਹੜਾ ਪਾਰ ਹੈ।
ਉਹ ਕਹਿੰਦੇ ਅਸੀਂ ਵੀਹ ਹਜ਼ਾਰ ਰੁਪਇਆ ਦੇ ਦੇਣਾ ਤੁਹਾਨੂੰ ਜੀ।
ਸਰ ਕਿੱਥੇ ਆਇਆ ਉਹ? ਉਹ ਤੇ ਕਹਿਣਾ ਪੰਦਰਾਂ ਦਿਨਾਂ ਦੇ ਵਿੱਚ, ਮਾਨ ਸਾਹਿਬ ਤੇ ਕਹਿੰਦੇ ਪੰਦਰਾਂ ਦਿਨਾਂ ਦੇ ਵਿੱਚ ਮੈਂ ਦੇ ਦੇਣੇ ਆ। ਅਜੇ ਤੱਕ ਤਾਂ ਸਾਡੇ ਕੋਲ ਕੋਈ ਨਹੀਂ ਆਇਆ, ਅਜੇ ਤੱਕ ਨਾ ਪਟਵਾਰੀ ਆ।
ਗਦੌਰੀ ਕਰਨੇ ਨਹੀਂ ਆਇਆ ਕੋਈ।
ਇੱਕ ਬੇਨਤੀ ਹੈ, ਜੇਕਰ ਸਾਨੂੰ ਗੌਰਮੈਂਟ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੰਦੀ ਹੈ, ਮੁਆਵਜ਼ਾ ਤਾਂ ਹੋ ਗਿਆ ਫਸਲ ਦਾ, ਚਲੋ ਗੌਰਮੈਂਟ ਨੇ ਸਾਨੂੰ ਖਰਚਾ ਦੇ ਦਿੱਤਾ, ਲੇਕਿਨ ਜਿਹੜੀ ਆਹ ਬਿਪਤਾ ਪਈ ਹੈ, ਜਿਹੜੀ ਆਹ ਬਿਪਤਾ ਪਈ, ਇਹ ਵੀਰ ਜੀ ਰੇਤਾ
ਹੂੰ ਉਹ ਕਹਿੰਦੇ ਰੇਤਾ ਜਿਹਦਾ ਰੇਤਾ ਉਹ ਵੇਚੋ, ਕਹਿੰਦੇ ਵੇਚ ਦਿਓ।
ਵਿਕਣ ਵਾਲੀ ਨਹੀਂ ਹੈਗੀ,
ਆਹ ਵੇਖੋ, ਆਹ ਰੇਤਾ ਹੈ ਹੀ ਨਹੀਂ ਗੀ, ਕੱਸੂ ਹੈ। ਇਹਨੂੰ ਕਿੱਥੇ ਵੇਚਾਂਗੇ ਅਸੀਂ?
ਕਿੱਥੇ ਵਿਕੂਗਾ ਜੀ?
ਇਹਨੂੰ ਕਿੱਧਰ ਵੇਚਾਂਗੇ ਅਸੀਂ? ਇਹਨੂੰ ਅਸੀਂ ਕਿਸੇ ਬੰਨੇ ਵੇਚ ਵੀ ਨਹੀਂ ਸਕਦੇ ਨਾ।
ਵਿਕੂਗੇ ਤਾਂ ਜੇ ਕੰਮ ਆਊ ਤੇ।
ਸਾਨੂੰ ਚਲੋ ਫਸਲ ਦਾ ਗੌਰਮੈਂਟ ਕਹਿੰਦੀ ਵੀ ਤੁਹਾਨੂੰ ਅਸੀਂ ਦੇ ਦਿੰਦੇ ਹਾਂ ਵੀਹ ਵੀਹ ਹਜ਼ਾਰ ਰੁਪਈਆ ਤੁਹਾਨੂੰ ਕਿੱਲੇ ਦਾ, ਮੰਨ ਕੇ ਚੱਲੋ ਵੀ ਗੌਰਮੈਂਟ ਨੇ ਸਾਨੂੰ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਦੇ ਦਿੱਤਾ, ਵੀਹ ਹਜ਼ਾਰ ਦਾ ਵੀਰ ਜੀ ਖਰਚਾ ਲੱਗ ਗਿਆ, ਅਤੇ ਇਹਨੂੰ ਉੱਤੇ ਜਿਹੜਾ ਖਰਚਾ ਵੀਹ ਵੀਹ ਹਜ਼ਾਰ ਲੱਗਣਾ ਇਹਨੂੰ ਪੱਧਰਾ ਕਰਨ ਦਾ, ਉਹ ਤਾਂ ਸਾਡੇ ਸਿਰ 'ਤੇ ਫੇਰ ਚੜ੍ਹ ਗਿਆ ਨਾ। ਇੱਕ ਸਾਡੇ ਸਿਰ 'ਤੇ ਆੜ੍ਹਤੀਆਂ ਦੇ ਪੈਸੇ ਚੜ੍ਹੇ ਆ, ਉੱਤੋਂ ਸਾਡੇ ਸਿਰ 'ਤੇ ਇਹ ਚੜ੍ਹ ਗਿਆ। ਸਾਨੂੰ ਇਹ ਜਾਪਣ ਡਿਆ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਸਾਨੂੰ ਇਹ ਲੱਗ ਲੱਗ ਕੇ ਪੈਣੀਆਂ, ਸਾਡੇ ਕੋਲ ਬੀਜੀਆਂ ਨਹੀਂ ਜਾਣੀਆਂ। ਇਹੋ ਜਿਹਾ ਇਹੋ ਜਿਹਾ ਮਤਲਬ ਸਰਕਲ ਹੈ, ਕਿਉਂਕਿ ਇੰਨੀ ਮਿੱਟੀ ਨੂੰ ਧੂਣਾ, ਫਿਰ ਇਹਨੂੰ ਇੱਧਰ ਉੱਧਰ ਖੜਨਾ, ਟਰੈਕਟਰਾਂ ਦਾ ਖਰਚਾ, ਤੇਲ ਦਾ ਖਰਚਾ, ਕਿੰਨਾ ਖਰਚਾ ਲੱਗ ਜਾਂਦਾ। ਵੀਹ ਹਜ਼ਾਰ ਤੋਂ ਜਿਹੜੇ ਅਸੀਂ ਆੜ੍ਹਤੀਆਂ ਕੋਲੋਂ ਚੁੱਕ ਕੇ ਝੋਨੇ 'ਤੇ ਲਾਏ, ਸਾਨੂੰ ਉਹੀ ਮੁੜਨੇ ਆ।
ਬਿਲਕੁਲ ਇਹਦੇ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ। ਦਰਿਆ ਮੂਸਾ ਅਜਨਾਲਾ ਦਾ ਪਿੰਡ ਹੈਗਾ ਇਹ, ਤਾਂ ਇਹਨਾਂ ਪਿੰਡਾਂ ਦੇ ਵਿੱਚ ਕਾਫੀ ਮਾਰ ਹੈ। ਸਰਕਾਰ ਵੀ ਧਿਆਨ ਦੇਵੇ ਤੇ ਜਿਹੜੇ ਵੀਰ ਹੋਰ ਸੇਵਾ ਕਰ ਰਹੇ ਆ ਉਹਨਾਂ ਨੂੰ ਵੀ ਬੇਨਤੀ ਹੈ ਵੀ ਬਹੁਤ ਜ਼ਿਆਦਾ ਮਦਦ ਇੱਧਰ ਨਹੀਂ ਹੋਈ। ਰਾਸ਼ਨ ਤਾਂ ਚਲੋ ਆ ਗਏ ਟਰਾਲੀਆਂ ਭਰ ਭਰ ਕੇ, ਉਹ ਤਾਂ ਇਹਨਾਂ ਦਾ ਗੁ- ਪਹਿਲਾਂ ਹੀ ਗੁਜ਼ਰਾਨ ਉਹ ਕਹਿੰਦੇ ਹੁੰਦਾ ਸਾਡਾ ਭਾਈ। ਤੇ ਜੇ ਜਿਨ੍ਹਾਂ ਨੂੰ ਹਾਂਜੀ
ਕਲਾਕਾਰ ਸਿੰਗਰ ਵੀ ਨਹੀਂ ਆਇਆ ਕੋਈ। ਕਲਾਕਾਰ ਸਿੰਗਰ ਵੀ ਪਿੱਛੇ ਜੀਟੀ ਰੋਡ ਦੇ ਲ- ਲਾਗੇ ਨਾਲ ਲੱਗਦੇ ਪਿੰਡਾਂ 'ਚ ਹੋ ਕੇ ਚੱਲ ਜਾਂਦੇ, ਉੱਥੇ ਮਾਲੀ ਸਹਾਇਤਾ ਕਰਕੇ ਤੇ ਚੱਲ ਜਾਂਦੇ। ਇੱਥੋਂ ਤੱਕ ਕੋਈ ਕਲਾਕਾਰ ਸਿੰਗਰ ਵੀ ਨਹੀਂ ਪਹੁੰਚਿਆ। ਪਿੱਛੇ ਲੋਕ ਲੋਕ ਜੀਟੀ ਰੋਡ ਦੇ ਨਾਲ।
ਚਲੋ ਇਸੇ ਕਰਕੇ ਅਸੀਂ ਆਏ ਆ, ਜਿਹੜੇ ਪਿੰਡਾਂ 'ਚ ਕੋਈ ਨਹੀਂ ਪਹੁੰਚ ਸਕਿਆ ਤਾਂ ਕਿ ਉੱਥੇ ਆ ਸਕਣ, ਅਸੀਂ ਇਸੇ ਲਈ ਦਿਖਾ ਰਹੇ ਹਾਂ ਜੀ।
ਇਹ ਬਾਰਡਰ ਦਾ ਵੀਰ ਜੀ ਲਾਸਟ ਪਿੰਡ ਹੈ, ਬਾਰਡਰ ਦਾ ਵੇਖਿਆ ਜਾਵੇ ਤਾਂ ਇੱਥੋਂ ਇੱਕ ਕਿਲੋਮੀਟਰ ਦੂਰ ਬਾਰਡਰ ਹੈ। ਇੱਥੋਂ ਸਿੱਧਾ ਵੇਖੀਏ ਤੇ ਇੱਕ ਕਿਲੋ ਹਵਾ ਦੇ ਰਸਤੇ ਇੱਕ ਕਿਲੋਮੀਟਰ ਬਾਰਡਰ ਹੈ, ਅਤੇ ਇੱਥੋਂ ਤੱਕ ਕਿਸੇ ਦੀ ਪਹੁੰਚ ਨਹੀਂ ਹੋਈ।
ਮਤਲਬ ਕੋਈ ਚਲੋ ਇੱਕ ਦੇ ਵਿੱਚ ਵਾਰ ਕੋਈ ਆ ਗਈ ਹੋਏਗੀ ਸੰਸਥਾ, ਆ ਕੇ ਕੋਈ ਸੇਵਾ ਕਰ ਗਈ ਹੋਏਗੀ, ਲੇਕਿਨ ਜਿੱਥੋਂ ਤੱਕ ਸਾਡਾ ਖਿਆਲ ਹੈ ਵੀ ਅਜੇ ਤੱਕ ਕੋਈ ਨਹੀਂ ਆਇਆ।
ਤਾਂ ਜ਼ਰੂਰ ਇਹਨਾਂ ਪਿੰਡਾਂ ਵੱਲ ਧਿਆਨ ਦਿੱਤਾ ਜਾਵੇ। ਦਰਿਆ ਮੂਸਾ ਦੀ ਅਸੀਂ ਖਬਰ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਜ਼ਰੂਰ ਇਹਨਾਂ ਵੀਰਾਂ ਦੀ ਸਾਰ ਲਈ ਜਾਵੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.